ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ। ਸੋ ਉਹਨਾਂ ਦਾ ਜਨਮ ਬਾਬਾ ਕਰਮ ਸਿੰਘ ਜੀ ਸੁਨਾਮ ਦੇ ਲਾਗੇ ਚੀਮੇ ਨਗਰ ਦੇ ਵਿੱਚ ਹੋਇਆ। ਸੋ ਉਹਨਾਂ ਦੇ ਸਤਿਕਾਰਯੋਗ ਮਾਤਾ, ਮਾਤਾ ਭੋਲੀ ਕੌਰ ਜੀ, ਸੋ ਉਹਨਾਂ ਦੀ ਕੁੱਖ ਨੂੰ ਭਾਗ ਲਾਏ, ਉਹਨਾਂ ਦੀ ਕੁੱਖੋਂ ਮਹਾਂਪੁਰਖਾਂ ਦਾ ਜਨਮ ਹੋਇਆ। ਇੱਕ ਵਾਰ ਦੀ ਵਾਰਤਾ ਹੈ, ਬਾਬਾ ਕਰਮ ਸਿੰਘ ਜੀ ਇੱਕ ਜ਼ਿਮੀਂਦਾਰ ਘਰਾਣੇ ਨਾਲ ਸੰਬੰਧ ਰੱਖਦੇ। ਉਹ ਆਪਦੇ ਖੇਤ ਬੰਨੇ ਜ਼ਮੀਨ ਦੇ ਵਿੱਚ ਹਲ ਵਾਹ ਰਹੇ ਸਨ। ਗਰਮੀਆਂ ਦਾ ਟਾਈਮ ਸੀ, ਪ੍ਰਸ਼ਾਦਾ ਪਾਣੀ ਛਕਣ ਦਾ ਸਮਾਂ ਹੋਇਆ। ਆਵਾਜ਼ ਮਾਰੀ ਮਾਤਾ ਭੋਲੀ ਕੌਰ ਜੀ ਨੇ ਕਿ ਆਓ, ਆ ਕੇ ਪ੍ਰਸ਼ਾਦਾ ਛਕ ਲਓ। ਕੀ ਵੇਖਦੇ ਨੇ, ਕੋਲ ਦੀ ਇੱਕ ਰੱਬ ਦਾ ਪਿਆਰਾ, ਇੱਕ ਸਾਧੂ ਸੰਤ ਮਹਾਂਪੁਰਖ ਫਕੀਰ ਤੁਰਿਆ ਜਾਂਦਾ। ਬਾਬਾ ਕਰਮ ਸਿੰਘ ਜੀ ਨੇ ਆਵਾਜ਼ ਮਾਰੀ, ਰੱਬ ਦੇ ਪਿਆਰਿਓ, ਮਹਾਂਪੁਰਖੋ, ਆਓ, ਪ੍ਰਸ਼ਾਦੇ ਦਾ ਟਾਈਮ ਹੋਇਆ, ਆ ਕੇ ਪ੍ਰਸ਼ਾਦਾ ਛਕ ਲਓ। ਬੜਾ ਖੁਸ਼ ਹੋਇਆ ਉਹ ਮਹਾਂਪੁਰਖ।
1866 ਈਸਵੀ ਨੂੰ ਦਿਨ ਬੁੱਧਵਾਰ, ਚੇਤ ਸੁਦੀ ਏਕਮ ਨੂੰ 2:30 ਘੜੀ ਰਾਤ ਗਈ, ਇੱਕ ਬਾਲਕ ਨੇ ਫਿਰ ਜਨਮ ਲਿਆ। ਦਿਨ ਚੜ੍ਹਿਆ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਬੜੇ ਦਾਨ ਪੁੰਨ ਕੀਤੇ ਗਏ। ਯਾਦ ਆਇਆ ਕਿ ਉਹ ਜਿਹੜਾ ਸਾਧੂ ਸੀ, ਸੰਤ ਸੀ, ਮਹਾਂਪੁਰਖ ਸੀ ਜਿਹੜਾ, ਉਹਦੇ ਨਾਲ ਮੇਰਾ ਵਾਅਦਾ ਕੀਤਾ ਹੋਇਆ, ਉਹਨੇ ਅਰਦਾਸ ਕੀਤੀ ਸੀ, ਆ ਅੰਮ੍ਰਿਤ ਜਲ ਦੀ ਸ਼ੀਸ਼ੀ, ਕਿਹਾ ਸੀ ਵੀ ਸਾਲ ਨੂੰ ਤੇਰੇ ਘਰੇ ਖੁਸ਼ੀਆਂ ਆ ਜਾਣੀਆਂ ਨੇ, ਬਾਲਕੇ ਨੇ ਜਨਮ ਲੈ ਲੈਣਾ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ। ਹੁਣ ਤਾਂ ਫਿਰ ਕੀਤੇ ਹੋਏ ਵਾਅਦੇ ਦੇ ਅਨੁਸਾਰ ਬਾਬਾ ਰਤਨ ਸਿੰਘ ਜੀ ਨੇ, ਬਾਬਾ ਕਰਮ ਸਿੰਘ ਜੀ ਨੇ ਉਹ ਅੰਮ੍ਰਿਤ ਜਲ ਦੀ ਸ਼ੀਸ਼ੀ ਉਹ ਆਲੇ ਵਿੱਚੋਂ ਚੱਕੀ, ਉਹ ਅਮਾਨਤ ਵਾਪਸ ਕਰਨ ਵਾਸਤੇ। ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੀ ਸੁਖ ਹੋਏ। ਪਰਾਈ ਅਮਾਨਤ ਨਹੀਂ ਰੱਖਣੀ ਚਾਹੀਦੀ, ਉਹ ਅਮਾਨਤ ਸੌਂਪ ਦੇਣੀ ਚਾਹੀਦੀ ਹੈ, ਵਾਪਸ ਕਰ ਦੇਣੀ ਚਾਹੀਦੀ ਹੈ। ਗਏ ਉਸੇ ਜਗ੍ਹਾ ਤੇ ਖੇਤ ਵਿੱਚ ਉਹ ਮਹਾਂਪੁਰਖ ਉਸ ਦਰਖਤ ਥੱਲੇ ਬੈਠੇ ਨੇ। ਆਵਾਜ਼ ਮਾਰੀ, ਮਹਾਂਪੁਰਖੋ ਤੁਸੀਂ ਆ ਗਏ, ਆ ਲਓ, ਆ ਤੁਹਾਡੀ ਅਮਾਨਤ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਅਰਦਾਸ ਬੇਨਤੀ ਕੀਤੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਬੜੇ ਸੁੰਦਰ ਬਾਲਕੇ ਨੇ ਜਨਮ ਲਿਆ। ਹਾਂ ਭਾਈ, ਇਹ ਬਾਲਕਾ ਜੋ ਤੇਰੇ ਘਰੇ ਜਨਮ ਲੈ ਕੇ ਆਇਆ, ਇਹ ਕੋਈ ਆਮ ਬਾਲਕ ਨਹੀਂ ਹੈ, ਇਹ ਬੜੀ ਕਰਨੀ ਵਾਲਾ ਸਾਧੂ ਸੰਤ ਮਹਾਂਪੁਰਖ, ਕੋਈ ਰੱਬ ਦਾ ਬੰਦਗੀ ਕਰਨ ਵਾਲਾ ਪਿਆਰਾ ਹੋਏਗਾ। ਹੁਣ ਤੂੰ ਜਾ, ਘਰੇ ਖੁਸ਼ੀਆਂ ਆਈਆਂ ਨੇ, ਰਿਸ਼ਤੇਦਾਰ, ਭੈਣ ਭਾਈ, ਮਿੱਤਰ ਦੋਸਤ ਆਉਣਗੇ, ਤੂੰ ਉਹਨਾਂ ਨੂੰ ਸਾਂਭ, ਘਰੇ ਜਾ ਕੇ ਸਾਂਭ ਸੰਭਾਲ ਕਰ। ਤੇ ਗੁਰਮੁਖੋ ਮਹਾਂਪੁਰਖ ਇਉਂ ਚਾਲਾ ਮਾਰਿਆ, ਨਮਸਕਾਰ ਕੀਤੀ, ਚਰਨ ਪਰਸੇ। ਬਾਬਾ ਕਰਮ ਸਿੰਘ ਜੀ ਨੇ ਉਸ ਸਾਧੂ ਦੇ ਮਹਾਂਪੁਰਖ ਦੇ ਵਿਦਾ ਕੀਤਾ।
ਉਹ ਮਹਾਂਪੁਰਖ ਥੋੜ੍ਹੀ ਦੂਰ ਜਾਂਦੇ ਜਾਂਦੇ ਦਿਸੇ। ਉਸ ਤੋਂ ਅੱਗੇ ਜਦੋਂ ਦੁਬਾਰਾ ਫੇਰ ਬਾਬਾ ਕਰਮ ਸਿੰਘ ਜੀ ਨੇ ਦੇਖਿਆ, ਉਹ ਸਾਧੂ ਸੀ ਜਿਹੜਾ ਰੱਬ ਦਾ ਪਿਆਰਾ ਸੀ, ਫਿਰ ਉਹ ਅਲੋਪ ਹੋ ਗਿਆ। ਇਸ ਤਰ੍ਹਾਂ ਮਹਾਂਪੁਰਖਾਂ ਦਾ ਜਨਮ ਹੋਇਆ। ਬਾਲ ਲੀਲਾ ਦੇ ਕੌਤਕ ਆਪਾਂ ਫਿਰ ਇਸੇ ਤਰ੍ਹਾਂ ਅੱਡੋ ਅੱਡੀ ਪਾਰਟਾਂ ਦੇ ਵਿੱਚ ਆਪਾਂ ਸਾਂਝਾ ਕਰਿਆ ਕਰਾਂਗੇ। ਸੰਗਤ ਨੂੰ ਬੇਨਤੀ ਹੈ ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸਤਿਗੁਰੂ ਜੀ ਸਭ ਨੂੰ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।